ਰੋਜ਼ ਰਾਤ ਨੂੰ ਵੀ ਨਹੀਂ ਟਿਕਦੇ ਤੇ ਆਹ ਫਿਰਦੇ। ਹਾਂਜੀ ਮਿੱਤਰੋ, ਜਿਹੜਾ ਜਿਹੜਾ ਕਿਸਾਨ ਭਰਾ ਰਾਤ ਨੂੰ ਆਹ ਨਾਈਟ ਡਿਊਟੀ ਤੇ ਜਾਂਦਾ ਹੁੰਦਾ ਹੈ ਨਾ, ਤੇ ਇੱਕ ਬਈ ਜ਼ਰੂਰ ਦੱਸੇ ਵੀ ਬਈ ਨਾਈਟ ਡਿਊਟੀ ਰਾਤ ਦੇ ਰਾਤਾਂ ਨੂੰ ਕਿੰਨੇ ਕੁ ਰਾਤਾਂ ਕਿਸਾਨ ਭਰਾ ਇੱਕ ਜਾਗ ਸਕਦਾ ਵੀ ਜਿਹੜਾ ਨੀਂਦ ਨਾ ਢਾਵੇ। ਕਈ ਕਈ ਕਿਸਾਨ ਭਰਾ ਹੁੰਦੇ ਆ ਵੀ ਜਿਨ੍ਹਾਂ ਨੂੰ ਬਈ ਨੀਂਦ ਬਹੁਤ ਘੱਟ ਆਉਂਦੀ ਆ ਤੇ ਘੱਟੋ ਘੱਟ ਵੀ ਨਾ ਛੇ ਛੇ ਦਿਨ ਦਿਨ ਤੇ ਰਾਤ ਤੁਰੇ ਫਿਰਦੇ ਆ ਕੰਮ ਕਰਦੇ। ਤੇ ਬਈ ਕਈ ਕਈ ਤਾਂ ਨਹੀਂ ਨੀਂਦਰਾ ਕੱਟੀਦਾ, ਇੱਕ ਰਾਤ ਹੋ ਜੇ ਉਹ ਵੀ ਨੀਂਦਰਾ ਕੱਟੀਦਾ। ਤੇ ਆਪਾਂ ਤਾਂ ਮਿੱਤਰੋ ਵੀ ਤਿੰਨ ਕੁ ਰਾਤ ਤੇ ਦਿਨ ਕੱਢੇ ਹੋਏ ਆ ਵੀ ਦਿਨ ਤੇ ਰਾਤ, ਦਿਨੇ ਕੰਮ ਕਰੀਏ ਤੇ ਰਾਤ ਨੂੰ ਪਾਣੀ ਲਾਈਏ, ਇਹੋ ਜਿਹਾ ਸਮਾਂ ਕੱਢਿਆ ਹੋਇਆ। ਤੇ ਜਿਹਨੇ ਜਿਹਨੇ ਬਈ ਕੱਢਿਆ ਉਹ ਜ਼ਰੂਰ ਇਸ ਵੀਡੀਓ ਦੇ ਵਿੱਚ ਦੱਸੇ, ਆਪਾਂ ਇਸ ਸਮੇਂ ਦੇ ਵਿੱਚ ਪਾਣੀ ਲਾਉਂਦੇ ਸੀਗੇ ਤੇ ਇੰਨਾ ਕੁ ਸਮਾਂ ਆਪਾਂ ਜਗਰਾਤਾ ਕਰਕੇ ਕੱਢਿਆ ਹੋਇਆ। ਤੇ ਆਪਾਂ ਬਈ ਲਾਈ ਜਾਂਦੇ ਸੀਗੇ, ਅੱਜ ਕੁਛ ਸਬਜ਼ੀ ਦਾ ਟਰਾਇਲ ਲਾਇਆ ਤੇ ਜੇਕਰ ਕਾਮਯਾਬ ਹੁੰਦਾ ਹਨਾ ਤੇ ਆਪਾਂ ਫਿਰ ਉਹ ਅੱਗੇ ਵਧਾਵਾਂਗੇ। ਥੋੜ੍ਹੇ ਜਿਹੇ ਜਗ੍ਹਾ ਦੇ ਉੱਤੇ ਆਪਾਂ ਘੱਟੋ ਘੱਟ ਵੀ ਤਿੰਨ ਕੁ ਕਨਾਲਾਂ ਥਾਂ ਤੇ ਸਬਜ਼ੀ ਲਾਈ ਆ। ਤੇ ਕਿਹੜੇ ਬੀਜ ਲਾਏ ਆ ਤੇ ਕਾਹਦੇ ਕਾਹਦੇ ਲਾਏ ਆ, ਕਿੱਥੋਂ ਬੀਜ ਲਿਆਂਦੇ, ਸਾਰੀ ਗੱਲਬਾਤ ਕਰਾਂਗੇ। ਗੱਲ ਇਹ ਬੀਜਾਂ ਦੀ ਆ ਬਈ, ਜਿਹੜੇ ਬੀਜ ਲਿਆਂਦੇ ਆ ਇਹ ਬਾਹਰੋਂ ਇੰਪੋਰਟ ਹੋਏ ਵਾਲੀ ਗੱਲ ਹੀ ਹੋ ਜਾਂਦੀ ਆ, ਉੱਦਾਂ ਬੀਜ ਲਿਆਂਦੇ ਹੋਏ ਆ। ਤੇ ਵੇਖੋ ਰਾਤ ਨੂੰ ਬਈ ਰੋਜ਼ ਰਾਤ ਨੂੰ ਵੀ ਨਹੀਂ ਟਿਕਦੇ ਤੇ ਆਹ ਫਿਰਦੇ। ਕਿਉਂ ਮਿੱਤਰੋ, ਜਗਦੀਆਂ ਨਾ ਜੀ ਅੱਖਾਂ ਰਾਤ ਨੂੰ ਰੋਜ਼ਾਂ ਦੀਆਂ? ਆਹ ਫਿਰਦੇ ਭੱਜੇ, ਇਹ ਆ ਰਹੇ, ਵੇਖ ਸਕਦੇ ਹੋ ਤੁਸੀਂ। ਆਏ ਆ ਬਈ ਰਾਤ ਨੂੰ ਵੀ ਰੋਜ਼ਾਂ ਦਾ ਪੂਰਾ ਕੰਮ ਚੱਲੀ ਜਾਂਦਾ, ਜਿਹੜੀਆਂ ਬੱਲੀਆਂ ਮਾੜੀਆਂ ਮੋਟੀਆਂ ਹਨਾ ਖਾਂਦੇ ਆ। ਤੇ ਪਾਸੇ ਆਸੇ ਜਿੱਥੇ ਮਸ਼ੀਨਾਂ ਚੱਲੀ ਜਾਂਦੀਆਂ ਉੱਥੇ ਤਾਂ ਇਹ ਨਹੀਂ ਜਾ ਸਕਦੇ, ਪਰ ਜਿੱਥੇ ਮੰਨ ਲਓ ਵੀ ਸਾਫ਼ ਹੈ ਮੌਸਮ ਹਨਾ, ਵਾਤਾਵਰਨ, ਇੱਧਰ ਆਪਣੇ ਬੰਨੀ ਕਣਕ ਵੱਢੀ ਹੋਈ ਸੀ ਤਾਂ ਇਹ ਇੱਥੇ ਬਸ ਆਲੇ ਦੁਆਲੇ ਫਿਰਦੇ ਆ ਚੱਕਰ ਲਾਉਂਦੇ। ਤੇ ਹਜੇ ਆਪਣੀਆਂ ਜਿਹੜੀਆਂ ਖਾਲੀਆਂ ਰਹਿੰਦੀਆਂ ਕੁਛ ਭਰਨ ਵਾਲੀਆਂ, ਕੁਛ ਹੀ ਭਰੀਆਂ। ਤੇ ਜਿਵੇਂ ਹੁਣ ਮਿੱਤਰੋ ਨਰਮੇ ਨੁਰਮੇ ਤਾਂ ਸਾਡੇ ਏਰੀਏ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਖੇਤੀ ਤਾਂ ਜ਼ਿਆਦਾਤਰ ਨਰਮਿਆਂ ਦੀ ਹੁੰਦੀ ਆ। ਫੇਰ ਵਿਖਾ ਦਿੰਦੇ ਤੁਹਾਨੂੰ ਕੋਲੋਂ, ਇਹ ਆ ਫਿਰਦਾ। ਲਓ ਜੀ, ਆ ਵੇਖੋ, ਨਰਮੇ ਦੀ ਵੱਡੀ ਮਾਤਰਾ ਦੇ ਵਿੱਚ ਆਪਣੇ ਖੇਤੀ ਹੁੰਦੀ ਆ ਇੱਥੇ, ਤੇ ਨਰਮੇ ਇਸ ਵਾਰ ਤੁਹਾਨੂੰ ਪਤਾ ਹੀ ਹੈ ਕਿਸਾਨ ਭਰਾਵੋ ਵੀ ਨਰਮੇ ਦੀ ਜਿਹੜੀ ਖੇਤੀ ਆ ਕਿਉਂ ਫੇਲ ਹੋਈ ਆ, ਤੇ ਬੀਜਾਂ ਦਾ ਕਰਕੇ ਉਹ ਤਾਂ ਹੋ ਗਈ ਸੀ ਫੇਲ। ਤੇ ਆਪਾਂ ਸੋਚਿਆ ਫਿਰ ਕਿਉਂ ਨਾ ਵੀ ਇਸ ਵਾਰ ਕੁਛ ਜਗ੍ਹਾ ਦੇ ਵਿੱਚ ਸਬਜ਼ੀ ਦਾ ਟਰਾਇਲ ਲਾ ਲਈਏ। ਜੇਕਰ ਸਬਜ਼ੀ ਵਾਲਾ ਕੰਮ ਇਹ ਕਾਮਯਾਬ ਰਿਹਾ ਤਾਂ ਆਪਾਂ ਅੱਗੇ ਹੋਰ ਵੱਡੇ ਪੱਧਰ ਤੇ ਥੋੜ੍ਹਾ ਜਿਹਾ ਇਹਨੂੰ ਕਰ ਲਵਾਂਗੇ। ਤੇ ਵੇਖਦੇ ਹਾਂ ਕਿਸਾਨ ਭਰਾਵੋ, ਪਰ ਇਹ ਜ਼ਰੂਰ ਗੱਲ ਦੱਸਿਓ ਵੀ ਤੁਸੀਂ ਰਾਤ ਨੂੰ ਬਈ ਕਿਹਨੇ ਕਿਹਨੇ ਪਾਣੀ ਲਾਇਆ, ਕਿੰਨੇ ਦਿਨ ਜਗਰਾਤਾ ਕੱਟਿਆ ਰਾਤ ਨੂੰ ਉਹਨੇ, ਤੇ ਕਿਹੜਾ ਕਿਹੜਾ ਕਿਸਾਨ ਭਰਾ ਇਸ ਵਾਰ ਨਰਮੇ ਦੀ ਖੇਤੀ ਨੂੰ ਛੱਡ ਰਿਹਾ ਤੇ ਜਾਂ ਬਈ ਬਿਜਾਈ ਕਰਨੀ ਪੈ ਰਹੀ ਆ। ਤੇ ਇਹੋ ਗੱਲਾਂ ਬਾਤਾਂ ਸੀ ਕਿਸਾਨ ਭਰਾਵੋ ਜਿਹੜੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਉਮੀਦ ਕਰਦਾ ਵਧੀਆ ਲੱਗੀਆਂ ਹੋਣਗੀਆਂ।